ਸਟੈਪੂ ਬਣਾਉਂਦੇ ਨੇ ਕਦੇ ਕਦੇ।
ਹਾਂ ਹਾਂ।
ਉੱਥੇ ਮਸਜਿਦ ਵਾਲੇ ਲੋਕ ਕਿਉਂ ਨਹੀਂ ਆਉਂਦੇ?
ਉਹ ਹੁਣ ਪਾਕਿਸਤਾਨ ਚਲ ਗਏ ਨੇ ਨਾ। ਤੇ recipe ਮੈਂ ਤੁਹਾਨੂੰ ਦੱਸਣੀ ਆ, ਮੈਂ ਬਣਾਉਣਾ vesan da chilla, ਬਣਾ ਕੇ ਦੇਖਦੇ ਹਾਂ। ਮੈਂ ਸੁਣਿਆ ਬਹੁਤ ਹੈ ਵੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ, ਠੀਕ ਹੈ, ਝੁਰਲੂ ਜਿਹਦੇ ਨਾਲ। ਸੁਣਾਓ ਸੁਣਾਓ, ਤੁਸੀਂ ਸੁਣਾ ਦਿਓ ਕਹਾਣੀ।
ਰਾਜਾ।
ਤੇ ਹੁਣ ਆਪਾਂ ਇਹਦੇ ਉੱਪਰ ਵੀ ਤੇਲ ਲਗਾ ਦੇਣਾ, ਠੀਕ ਹੈ ਜੀ, ਥੋੜਾ ਥੋੜਾ, ਹਲਕਾ ਹਲਕਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦਾ Vlog ਆਪਾਂ ਘਰ 'ਚ ਹੀ ਬਣਾਉਣਾ ਹੈ, ਠੀਕ ਹੈ ਜੀ। ਤੇ ਰਹੀ ਗੱਲ Nannu ਦੀ, ਫਿਲਹਾਲ ਅਸੀਂ ਤੇ ਚਾਹ ਪੀ ਰਹੇ ਹਾਂ,
ਅੱਜ ਅਸੀਂ ਕਿਤੇ ਵੀ ਨਹੀਂ ਜਾਣਾ।
ਠੀਕ ਹੈ ਜੀ। ਅੱਜ ਅਸੀਂ ਕਿਤੇ ਵੀ ਨਹੀਂ ਜਾਣਾ ਤੇ ਕਾਫੀ ਟਾਈਮ ਹੋ ਗਿਆ ਨਹੀਂ ਗਏ। ਤੇ ਫਿਲਹਾਲ Nannu ਚਾਹ ਪੀ ਰਹੀ ਹੈ ਤੇ ਜਿੱਦ ਬਹੁਤ ਕਰ ਰਹੀ ਹੈ। ਕਹਿੰਦੀ ਮੈਨੂੰ ਪਹਿਲਾਂ ਕਹਿੰਦੀ ਮੈਂ ਮੈਂਗੋ ਖਾਣਾ ਹੈ, ਫਿਰ ਕਹਿੰਦੀ ਮੈਂ ਹੈਪੀ ਸ਼ੇਰੂ ਵੇਖਣਾ ਹੈ, ਫਿਰ ਕਹਿੰਦੀ ਮੈਂ ਤਾਂ ਕੇਕੜਾ ਖਾਣਾ ਹੈ, ਕਿਉਂਕਿ ਦਵਾਈ ਕਰਕੇ ਨਾ ਇਹਨੂੰ ਭੁੱਖ ਬਹੁਤ ਲੱਗਦੀ ਹੈ, ਤਾਂ ਕਰਕੇ ਇਹਦਾ ਮਨ ਕਰਦਾ ਵੀ ਮੈਂ ਅਲੱਗ-ਅਲੱਗ ਚੀਜ਼ਾਂ ਖਾਵਾਂ, ਹਨਾ। ਤੇ ਕੱਲ ਇਹ ਗਈ ਸੀ ਸਕੂਲ, ਕੱਲ ਬਹੁਤ ਔਖਾ ਇਹਨੂੰ ਸਕੂਲ ਭੇਜਿਆ ਤੇ ਅੱਜ ਫੇਰ ਛੁੱਟੀ ਕਰ ਲਈ, ਕੀਤੀ ਨਹੀਂ ਮਤਲਬ ਹੋ ਗਈ ਸੀ 5 ਸਤੰਬਰ ਕਰਕੇ। ਤੇ ਕੱਲ ਫੇਰ ਇਹਨੇ ਬਹੁਤ ਔਖਾ ਜਾਣਾ ਹੈ ਨਾ Nannu, ਕਿ ਚੱਲ ਜਾਏਗਾ ਸਕੂਲ?
ਮੈਨੂੰ ਦੇਖ ਲਈ, ਮੈਂ ਵੀ ਜਾਊਂਗਾ, ਤੂੰ ਵੀ ਚੱਲੂ।
ਹਾਂ, ਤੇ ਚੁੰਨੂ ਦਾ ਬਹੁਤ ਬੁਰਾ ਹਾਲ ਹੁੰਦਾ ਹੁੰਦਾ ਸੀ, ਚੁੰਨੂ ਨਹੀਂ ਸੀ ਜਾਂਦਾ, ਚੁੰਨੂ ਦੇ ਥੱਪੜ ਛਪੇ ਹੁੰਦੇ ਸੀ ਇਹਦੇ ਪਾਪਾ ਤੋਂ, ਹਨਾ, ਚੱਪਲ ਨਾਲ ਪੈਂਦੀਆਂ ਸੀ ਚੁੰਨੂ ਦੇ।
ਨਹੀਂ ਨਹੀਂ, ਇੰਨਾ ਵੀ ਨਹੀਂ ਪੈਂਦੀ ਸੀ। ਝੂਠ ਬੋਲਦੇ ਪਏ ਆ ਤੁਸੀਂ।
ਨਹੀਂ, ਬਹੁਤ ਪੈਂਦੀ ਸੀ, ਰੋਜ਼ ਕੋਈ ਨਾ ਕੋਈ ਬਹਾਨਾ ਲਾ ਕੇ ਆ ਜਾਂਦਾ ਸੀ।
ਨਹੀਂ ਨਹੀਂ, ਝੂਠ ਬੋਲਦੇ ਪਏ ਹੋ ਤੁਸੀਂ।
ਨਹੀਂ ਨਹੀਂ, ਰੋਜ਼ ਕੋਈ ਨਾ ਕੋਈ ਬਹਾਨਾ ਲਾ ਕੇ ਆ ਜਾਂਦਾ ਸੀ। ਕਦੇ ਕਹਿੰਦਾ ਸੀ ਪੈਂਟ ਦੇ ਵਿੱਚ ਬਾਥਰੂਮ ਹੋ ਗਿਆ।
ਮੈਂ ਬੰਦ ਕਰ ਦੂੰ।
ਨਾ ਨਾ, ਬੰਦ ਨਾ ਕਰੀ, ਚੱਲ ਠੀਕ ਹੈ, ਜ਼ਿਆਦਾ ਬੇਇੱਜ਼ਤੀ ਨਹੀਂ ਕਰਦੀ। ਤੇ ਅਗਲੇ ਨੂੰ ਫਿਰ ਪੈਂਟ ਚੇਂਜ ਕਰਕੇ ਅਗਲੇ ਦਿਨ ਫਿਰ ਮਤਲਬ ਨਾਲ ਹੀ ਇਹਦੀ mummy ਫੇਰ ਛੱਡ ਆਂਦੀ ਸੀ, ਉਹ ਨਾ ਕਰੀ, ਚੱਲ ਠੀਕ ਹੈ, ਠੀਕ ਹੈ, ਨਹੀਂ ਰੱਖਦੀ। ਤੇ ਹੁਣ ਸੋਚਦੇ ਆਂ ਵੀ ਕੋਈ recipe ਬਣਾਈ ਜਾਵੇ, ਹਨਾ, ਸ਼ੇਅਰ ਕੀਤੀ ਜਾਵੇ ਤੁਹਾਡੇ ਨਾਲ। ਇੱਧਰ mummy ਦਾ ਕੰਮ ਇਹ ਪਾਕਿਸਤਾਨੀ ਵੇਖਦੇ ਰਹਿੰਦੇ ਨੇ ਜਦੋਂ ਵੇਖੋ। ਨੰਨੇ ਕੀ ਵੇਖਦੇ ਨੇ ਦਾਦੀ?
ਕਦੇ ਪਾਕਿਸਤਾਨੀ, ਕਦੇ ਹਿੰਦੂ, ਕਦੇ ਕਦੇ ਪੰਜਾਬੀ, ਕਦੇ ਅਸਲਾਮ ਅਲੈਕਮ।
ਨਹੀਂ ਤੇ ਬਸ ਉਹ ਬੰਦ ਕਰਤੇ ਨੇ। ਤੇ mummy Vlog ਵੇਖਦੇ ਰਹਿੰਦੇ ਨੇ ਪਾਕਿਸਤਾਨ ਵਾਲਿਆਂ ਦੇ, ਬਹੁਤ ਸ਼ੌਂਕ ਹੈ mummy ਨੂੰ।
ਮੈਂ ਬਤਾਉ ਕਿਦਾਂ?
ਕੱਲ ਪਰਸੋਂ ਆਏ ਨਹੀਂ ਸੀ ਤੇ ਬੋਲਦੇ ਪਏ ਸੀ।
ਸੁਭਾਨ ਅੱਲਾਹ।
Nannu ਕਹਿੰਦੀ ਕੀ ਤੁਸੀਂ ਇੱਕ ਤੇ mummy ਕੀ ਕਹਿੰਦੀ ਸੀ, ਕੀ ਵੇਖਦੇ ਰਹਿੰਦੇ ਹੋ?
ਸੁਭਾਨ ਅੱਲਾ।
ਜ਼ੁਬਾਨ ਅੱਲਾ,
ਨਹੀਂ, ਸੁਭਾਨ ਅੱਲਾਹ।
ਸੁਬਾ ਬਾਲਕਮ ਸਲਾਮ ਵੇਖਦੇ ਰਹਿੰਦੇ ਹੋ ਕਹਿੰਦੀ।
ਚਲੋ ਵਾਲੇਕੁਮ ਸਲਾਮ।
ਵੱਡੀ ਵੀ ਦੁਆ।
ਉਹ ਜਿਹੜਾ ਸਾਡਾ ਘਰ ਵਾਲਾ ਪਿੰਡ ਹੈ ਮੰਮਾ, ਜਿੱਥੇ ਮੇਰੇ ਦੋਸਤ ਰੋਜ਼ ਸਟੈਪੂ ਬਣਾਉਂਦੇ ਨੇ ਕਦੇ ਕਦੇ, ਉੱਥੇ ਮਸਜਿਦ ਵਾਲੇ ਲੋਕ ਕਿਉਂ ਨਹੀਂ ਆਉਂਦੇ?
ਹਾਂ ਹਾਂ। ਉਹ ਹੁਣ ਪਾਕਿਸਤਾਨ ਚਲ ਗਏ ਨੇ ਨਾ।
ਪਾਕਿਸਤਾਨ ਕਿਉਂ?
ਹਾਂ, ਹੁਣ ਉਹ ਉੱਥੇ ਚਲੇ ਗਏ ਨੇ ਜਿੱਥੇ ਹੁਣ ਦਾਦੀ ਵੇਖਦੀ ਹੈ ਨਾ, ਮਸਜਿਦ ਦੀ ਗੱਲ ਕਰਦੀ ਪਈ ਆਪਣੇ ਜਿਹੜੀ ਉਹ ਏ ਬਣੀ ਹੋਈ।
ਹਾਂ।
ਉਹ ਹੁਣ ਪਾਕਿਸਤਾਨ ਚਲੇ ਗਏ ਨੇ, ਹੁਣ ਉੱਥੇ ਤਾਂ ਨਹੀਂ ਕੋਈ ਨਮਾਜ਼ ਪੜ੍ਹਦਾ।
ਭਾਬੀ ਜੀ ਗਾਲਾਂ ਦੇ ਦੋ। ਜਿੱਥੇ ਜਿੱਥੇ ਛਪ
ਹਾਂ, ਜਿੱਥੇ ਛੱਪੜ ਏ।
ਹਾਂ।
ਹਾਂ, ਤਾਂ ਕਰਕੇ ਉੱਥੇ ਹੁਣ ਉਹ ਬੰਦ ਏ।
ਜਿੱਥੇ ਨਮਾਜ਼, ਜਿੱਥੇ ਅਸੀਂ ਪੱਥਰ ਸਿੱਟਨੇ ਉਹ
ਪਹਿਲਾਂ ਪੜ੍ਹਦੇ ਹੁੰਦੇ ਸੀ ਨਾ ਉੱਥੇ, ਹੁਣ ਨਹੀਂ ਪੜ੍ਹਦੇ, ਹੁਣ ਉਹ ਚਲੇ ਗਏ ਨੇ ਉੱਥੋਂ।
ਜਿੱਥੇ ਜਿਹੜਾ ਦਾਦੀ ਵੇਖ ਰਹੀ ਹੈ।
ਹਾਂ, ਉੱਥੇ ਚਲੇ ਗਏ ਨੇ ਨਾ ਹੁਣ, ਉੱਥੇ ਉਹਨਾਂ ਨੇ ਮਸਜਿਦਾਂ ਬਣਾ ਲਈਆਂ ਨੇ, ਫਿਰ ਉੱਥੇ ਨਮਾਜ਼ ਪੜ੍ਹਦੇ ਨੇ ਹੁਣ।
ਪਹਿਲਾਂ ਲੋਕ ਕਿੱਦਾਂ ਸੀ?
ਉਹ ਲੋਕ ਐਦਾਂ ਹੀ ਸੀ ਜਿੱਦਾਂ ਆਪਾਂ ਆ।
ਅੱਛਾ।
ਹੁਣ ਅਸੀਂ ਥੋੜੀ ਦੇਰ ਪਹਿਲਾਂ ਟੀਵੀ ਵੇਖਣ ਦੇ ਵਿੱਚ ਬਿਜ਼ੀ ਹੋ ਗਏ ਸੀ, ਵਲੌਗ ਦੇਖਦੇ ਪਏ ਸੀ, ਤੇ mummy ਤੇ ਹਲੇ ਵੀ ਲੱਗੇ ਹੋਏ ਨੇ ਉਹੀ ਪਾਕਿਸਤਾਨ ਵਾਲੇ ਵਲੌਗ ਦੇਖਣ ਵਾਸਤੇ। ਹਲੇ ਇੱਧਰ ਦੇਖੋ। ਤੇ Nannu ਉਹ ਵੀ ਫੋਨ ਦੇ ਵਿੱਚ ਲੱਗੀ ਹੋਈ, ਉਹਦਾ ਤਾਂ ਸਾਰਾ ਦਿਨ ਇਹੀ ਕੰਮ ਹੈ। ਤੇ ਬਾਕੀ ਮੌਸਮ ਬਾਹਰ ਬਹੁਤ ਵਧੀਆ ਹੋ ਗਿਆ, ਧੁੱਪ ਧੁੱਪ ਚਲੀ ਗਈ ਹੈ, ਬਾਰਿਸ਼ ਵਾਲਾ ਮੌਸਮ ਬਣ ਗਿਆ ਫੇਰ। ਇਹ ਦੇਖੋ ਤੁਹਾਡੀ ਨੂੰ ਬੱਦਲ ਇੱਧਰ ਨਹੀਂ ਹੈ, ਇੱਧਰ ਹੀ ਨੇ। ਤੇ ਬਾਰਿਸ਼ ਵਾਲਾ ਮੌਸਮ ਹੈ। ਹੁਣ ਮੈਂ ਉੱਠੀ ਸੀ Recipe ਬਣਾਉਣ ਲਈ, ਤੇ Recipe ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਬਣਾਉਣਾ Vesandachilla, ਬਣਾ ਕੇ ਦੇਖਦੇ ਹਾਂ। ਮੈਂ ਸੁਣਿਆ ਬਹੁਤ ਹੈ ਵੀ ਮਤਲਬ ਹੈਲਦੀ ਵੀ ਹੁੰਦਾ ਤੇ ਵਧੀਆ ਵੀ ਬਣਦਾ, ਟੇਸਟੀ ਵੀ ਬਣਦਾ। ਉਹ ਬਣਾ ਕੇ ਦੇਖਣ ਲੱਗੀ ਹਾਂ, ਸਿਰਫ ਟਰਾਈ ਕਰਨ ਲੱਗੀ ਹਾਂ, ਬਾਕੀ ਪਤਾ ਨਹੀਂ ਕਿੱਦਾਂ ਦਾ ਬਣਦਾ ਕਿੱਦਾਂ ਦਾ ਨਹੀਂ। ਠੀਕ ਹੈ ਜੀ, ਉਹਦੇ ਵਾਸਤੇ ਵੇਸਣ ਚਾਹੀਦਾ ਆਪਾਂ ਨੂੰ, ਆਪਾਂ ਮੰਗਵਾ ਲਿਆ। ਬਾਕੀ ਇੰਗਰੀਡੀਐਂਟਸ ਤੁਹਾਨੂੰ ਮੈਂ ਬਾਅਦ 'ਚ ਦਿਖਾਉਂਦੀ ਹਾਂ। ਪਹਿਲਾਂ ਆਪਣੇ ਕੋਲ ਸੂਜੀ ਪਈ ਸੀ ਘਰੇ, ਤੇ ਉਹਨੂੰ ਮੈਂ ਛਾਣ ਲੱਗੀ ਹਾਂ, ਮਤਲਬ ਇੱਦਾਂ। ਹਾਂਜੀ, ਤੇ ਹੁਣ ਸਭ ਤੋਂ ਪਹਿਲਾਂ ਆਪਾਂ ਵੇਸਣ ਪੇਸਟ ਤਿਆਰ ਕਰਾਂਗੇ। ਠੀਕ ਹੈ ਜੀ, ਤੇ ਉਹਦੇ ਲਈ ਮੈਂ ਇੱਕ ਕਟੋਰੀ ਵੇਸਣ ਲੈ ਲਿਆ ਪਹਿਲਾਂ, ਕਟੋਰੀ ਵੇਸਣ, ਠੀਕ ਹੈ। ਤੇ ਉਸ ਤੋਂ ਬਾਅਦ ਵਿੱਚ ਮੈਂ ਸੂਜੀ ਲਈ ਹੈ, ਤੇ ਸੂਜੀ ਨੂੰ ਪਹਿਲਾਂ ਛਾਣ ਲਿਆ, ਤੇ ਉਹ ਥੋੜੀ ਮੋਟੀ ਸੀ ਤਾਂ ਕਰਕੇ ਉਹਨੂੰ ਮੈਂ ਗ੍ਰਾਈਂਡਰ ਦੇ ਵਿੱਚ ਪੀਸ ਵੀ ਲਿਆ। ਫਿਰ ਇੱਕ ਚਮਚ ਆਪਾਂ ਸੂਜੀ ਦਾ ਪਾ ਦਾਂਗੇ ਵਿੱਚ। ਠੀਕ ਹੈ ਜੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਠੀਕ ਹੈ, ਝੁਰਲੂ ਜਿਹੇ ਦੇ ਨਾਲ ਪਾਣੀ ਪਾ ਕੇ, ਹਲਕਾ ਹਲਕਾ ਪਾਣੀ ਪਾਣਾ ਹੈ, ਆਰਾਮ ਆਰਾਮ ਨਾਲ।
ਨੂੰ ਕੈਮਰਾਮੈਨ ਬਣਾ ਕੇ ਰੱਖ।
ਕੈਮਰਾਮੈਨ ਮੇਰਾ ਥੋੜਾ ਜਿਹਾ ਇਦਾਂ ਦਾ ਹੀ ਹੈ, ਥੋੜਾ ਜਿਹਾ ਅਵੋਇਡ ਕਰਿਓ।
ਪੂਰਾ ਇਹਨੂੰ ਤੇ ਵਾਲ ਕੀਤਾ।
ਹਾਂਜੀ, ਤੇ ਹੁਣ ਇਹ ਐਨ ਵਧੀਆ ਆਪਣਾ ਪੇਸਟ ਤਿਆਰ ਹੋ ਗਿਆ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਥੋੜਾ 10-15 ਮਿੰਟ ਲਈ ਏਦਾਂ ਹੀ ਰੈਸਟ ਤੇ ਰੱਖ ਦੇਣਾ ਹੈ। ਇਹਨੂੰ ਫੋਨ ਦਿਖਾਈ 2 ਮਿੰਟ, ਟਾਈਮ ਵੇਖਣਾ ਹੈ।
ਕਿੰਨਾ ਵੱਜ ਗਿਆ?
ਆ ਸਵੇਰ ਦੀ ਫੋਨ 'ਚ ਲੱਗੀ ਵੀ ਆ।
ਸਵੇਰ ਦੀ ਫੋਨ 'ਚ ਲੱਗੀ ਪਈ ਏ।
3 ਵੱਜ ਕੇ।
3 ਵੱਜ ਕੇ 1 ਮਿੰਟ ਹੋ ਗਿਆ। ਹਾਏ, ਮੈਂ 100%, ਮੈਂ ਆਪਣਾ ਫੋਨ ਚਾਰਜਿੰਗ ਲਾਇਆ ਸੀ ਪੂਰਾ 100% ਕਰਕੇ, ਤੇ ਹੁਣ ਦੇਖ ਲਓ 50% ਕਰਤਾ ਸਾਰਾ ਇਹਨੇ ਵੇਖ ਵੇਖ ਕੇ। ਤੇ ਹੁਣ 3 ਵੱਜ ਗਏ, ਮਤਲਬ ਤਕਰੀਬਨ 3:15 ਵਜੇ ਆਪਾਂ ਇਹਨੂੰ ਫਿਰ ਛੇੜਾਂਗੇ। ਹੁਣ ਫਿਲਹਾਲ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ ਇਹਨੂੰ, ਠੀਕ ਹੈ ਜੀ। ਉੱਪਰ ਦੇ ਦਿੰਦੇ ਹਾਂ ਢੱਕਣ ਤੇ ਜਾਨੂੰ ਆਪਾਂ ਮਸਾਲਿਆਂ ਦਾ ਕਰ ਲੈਂਦੇ ਹਾਂ।
ਸਿਰ ਤੇ ਲੈ ਲਓ।
ਐ ਵੇਖ ਇੱਧਰ ਚੁੰਨੀ ਦੇਂਦੀ ਪਈ mummy ਦੇ। ਕੀ ਕਹਿੰਦੇ ਪਏ ਸੀ?
ਮੈਨੂੰ ਕਹਿੰਦੀ ਕਹਾਣੀ ਸੁਣਾ, ਫਿਰ ਮੈਂ ਨਹੀਂ ਮਾਮਾ ਰਾਹ ਭੁੱਲ ਜੇਗਾ। ਤੇ ਹੁਣ ਮੈਨੂੰ ਕਹਿੰਦੀ ਨਾ ਸੁਣਾਈ, ਮੇਰਾ ਮਾਮਾ ਰਾਹ ਭੁੱਲ ਜੇਗਾ। ਮੈਂ ਕਿਹਾ ਅਸੀਂ ਕੀ ਲੈਣਾ ਭੁੱਲਣ ਦੇ ਰਾਹ ਤੇ, ਮੇਰੇ ਥਪੇੜਾ ਧਰਦੀ ਵੀ ਕਹਿੰਦੀ ਮੇਰਾ ਮਾਮਾ।
ਸੁਣਾਓ ਸੁਣਾਓ, ਤੁਸੀਂ ਸੁਣਾ ਦਿਓ ਕਹਾਣੀ।
ਇੱਕ ਸੀ ਰਾਜਾ।
ਭੁੱਲ ਲੈਣ ਤੋਂ ਕੋਈ ਗੱਲ ਨਹੀਂ, ਤੇ ਮਾਮੇ ਨੂੰ ਬੜਾ ਹੈ।
ਭੁੱਲਣ ਦੇ ਮਾਮੇ ਦੇ ਰਾਹ ਅਸੀਂ ਕੀ ਲੈਣਾ।
ਕੈਮਰਾ ਬੰਦ ਕਰ, ਕੈਮਰਾ ਬੰਦ ਕਰ ਦੇ ਜਲਦੀ, ਕੈਮਰਾ ਬੰਦ ਕਰ।
15 ਮਿੰਟ ਤੋਂ ਬਾਅਦ ਫਿਰ ਹੁਣ ਆਪਾਂ ਇਹਨੂੰ ਛੇੜਦੇ ਆਂ, ਵੇਖੋ ਕੀ ਕਰਦੇ ਆਂ, ਆਜੋ। ਤੇ ਇਹਦੇ ਪੇਸਟ ਦੇ ਵਿੱਚ ਆਪਾਂ ਇਹ ਮਿਲਾਵਾਂਗੇ ਪਹਿਲਾਂ ਇਹ ਬਰੀਕ ਕੱਟੇ ਹੋਏ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ। ਤੁਸੀਂ ਇਹਦੇ ਵਿੱਚ ਹੋਰ ਵੀ ਐਡ ਕਰ ਸਕਦੇ ਹੋ, ਜਿੱਦਾਂ ਕਿ ਗਾਜਰ, ਸ਼ਿਮਲਾ ਮਿਰਚ ਤੇ ਹਨਾ ਧਨੀਆ ਵਗੈਰਾ, ਉਹ ਅਵੇਲੇਬਲ ਨਹੀਂ ਸੀ ਫਿਰ ਤਾਂ ਕਰਕੇ ਆਪਾਂ ਇਹਦੇ ਨਾਲ ਹੀ ਕੰਮ ਚਲਾ ਲਿਆ। ਚਲੋ ਹੁਣ ਇਹ ਪਾਵਾਂਗੇ ਪਹਿਲਾਂ ਪਿਆਜ਼, ਵੇਖੀ ਬਾਹਰ।
ਦਿਖਾ ਕੇ ਆਵਾਂ ਹੈਂ।
ਤੇ ਉਸ ਤੋਂ ਬਾਅਦ ਵਿੱਚ ਫਿਰ ਇਹ ਥੋੜੇ ਜਿਹੇ ਮਸਾਲੇ ਨੇ ਜਿਹੜੇ ਆਪਾਂ ਐਡ ਕਰਨੇ ਨੇ ਵਿੱਚ, ਇਹ ਜੀਰਾ, ਸੇਂਧਾ ਨਮਕ, ਹਲਦੀ, ਗਰਮ ਮਸਾਲਾ ਤੇ ਲਾਲ ਮਿਰਚ ਤੇ ਇਹ ਹਿੰਗ। ਹਿੰਗ ਜ਼ਰੂਰ ਪਾ ਲਿਓ, ਠੀਕ ਹੈ, ਕਿਉਂਕਿ ਉਹਦੇ ਨਾਲ ਥੋੜਾ ਟੇਸਟ ਅੱਛਾ ਆਉਂਦਾ ਹੈ। ਤੇ ਇਹਨਾਂ ਨੂੰ ਆਪਾਂ ਐਡ ਕਰ ਦਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਗਾਰਡਨ ਗਾਰਡਨ ਹੋ ਗਿਆ।
ਥੋੜਾ ਜਿਹਾ ਗਾੜਾ ਹੋ ਗਿਆ, ਠੀਕ ਹੈ ਕਿ ਠੀਕ ਹੈ।
ਉਹ ਮੈਨੂੰ ਹਿਸਾਬ ਤੇ ਤਾਂ ਠੀਕ ਹੈ।
ਥੋੜਾ ਜਿਹਾ ਪਾਣੀ ਵਿੱਚ ਐਡ ਕਰ ਲਾਂਗੇ ਆਪਾਂ, ਥੋੜਾ ਜਿਹਾ ਪਾਣੀ ਹੋਰ ਐਡ ਕਰ ਲਾਂਗੇ, ਹਲਕਾ ਜਿਹਾ ਬਸ,
ਉਹ ਰਹਿਣ ਦੇ।
ਠੀਕ ਹੈ।
ਬਾਅਦ ਦੇਖਾਂਗੇ Recipe ਫੇਰ।
ਚੱਲ ਹਾਂਜੀ। ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਬਾਹਰ ਬਾਰਿਸ਼ ਹੋ ਰਹੀ, ਮੀਂਹ ਬਣਿਆ ਹੋਇਆ ਤੇ ਹੁਣ ਬਾਰਿਸ਼ ਹੋਣ ਲੱਗ ਪਈ ਹੈ। ਜਿਹੜੀ ਇਹ ਬਾਰਿਸ਼ ਹੈ ਨਾ, ਉਹ ਬਹੁਤ ਗੰਦੇ ਕਿਸਮ ਦੀ ਹੈ, ਕਿਉਂਕਿ ਮਿੰਟਾਂ ਦੇ ਵਿੱਚ ਧੁੱਪ ਚੜ੍ਹ ਜਾਂਦੀ ਹੈ, ਮਿੰਟਾਂ ਦੇ ਵਿੱਚ ਬਾਰਿਸ਼ ਹੋ ਜਾਂਦੀ ਹੈ, ਹਨਾ।
ਉਹ ਅਰਜਨ ਗਾਰਡਨ। ਸਹੀ ਗੱਲ ਆ।
ਤੇ ਇਹੀ ਬਿਮਾਰ ਕਰਦੀ ਹੈ। ਹਾਲਾਂਕਿ ਮੈਂ ਬਿਮਾਰ ਵੀ ਹਾਂ, ਬੁਖਾਰ ਹੈ ਮੇਰਾ, ਖਾਣ ਨੂੰ ਬਿਲਕੁਲ ਮਨ ਨਹੀਂ, ਬਸ ਆਪਾਂ ਬਣਾਉਣ ਦਾ ਥੋੜਾ ਜਿਹਾ ਉਹ ਕਰ ਲਿਆ ਕਸ਼ਟ, ਠੀਕ ਹੈ ਜੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਮੈਂ ਕੀ ਕੀਤਾ। ਪੈਨ ਰੱਖ ਲਿਆ, ਠੀਕ ਹੈ। ਹੁਣ ਥੋੜੀ ਜਿਹੀ ਆਪਾਂ ਗੈਸ ਬਾਲਦੇ ਹਾਂ। ਫੜੋ ਚੁੰਨੂ, ਆ ਜਾ।
ਤੇ ਪੈਨ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਿਓ ਤਾਂ ਕਿ ਉਹਦੇ ਉੱਤੇ ਚਿਪਕੇ ਨਾ। ਇੱਕਦਮ ਗਰਮ ਹੋ ਗਿਆ, ਪਰ ਆਪਾਂ ਇਹਦੇ ਵਿੱਚ ਹਲੇ ਤੇਲ ਨਹੀਂ ਪਾਣਾ। ਪਹਿਲਾਂ ਇਹਦੇ ਵਿੱਚ ਪਾਣੀ ਪਾ ਕੇ ਨਾ, ਥੋੜੇ ਜਿਹੇ ਛਿੱਟੇ ਪਾ ਕੇ ਤੇ ਇਹਨੂੰ ਸਾਫ਼ ਕਰ ਲਾਂਗੇ। ਉਹਦੇ ਨਾਲ ਜਿਹੜੀ ਵੀ ਇਹਦੇ ਨਾਲ ਮਤਲਬ ਕੁਝ ਲੱਗਿਆ ਹੋਏਗਾ, ਉਹ ਸਾਫ਼ ਹੋ ਜਾਏਗਾ ਇੱਕਦਮ, ਤੇ ਉਹਦੇ ਨਾਲ ਆਪਣਾ ਜਿਹੜਾ ਚਿੜਵਾ ਨਾ, ਉਹ ਵਿੱਚ ਨਹੀਂ ਹੋਏਗਾ। ਚਲ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਤੇਲ, ਇੱਕਦਮ ਹਲਕਾ ਜਿਹਾ ਬਸ।
ਕੈਮਰਾਮੈਨ ਤੁਹਾਡਾ ਛੋਟਾ ਆ, ਵੱਡਾ ਨਹੀਂ ਆ।
ਹਾਂ, ਕੈਮਰਾਮੈਨ ਥੋੜਾ ਜਿਹਾ ਛੋਟਾ, ਤਾਂ ਕਰਕੇ ਥੋੜੀ ਜਿਹੀ ਦਿੱਕਤ ਹੋ ਰਹੀ ਹੈ। ਕਈ ਸ਼ੋਟ ਚੱਜ ਨਾਲ ਵੀ ਨਾ ਆਣ ਭਾਵੇਂ, ਪਰ ਕੋਈ ਗੱਲ ਨਹੀਂ, ਕੰਮ ਚੱਲ ਜੇਗਾ। ਜ਼ਿਆਦਾ ਪੈ ਗਿਆ ਯਾਰ ਤੇਲ ਥੋੜਾ ਜਿਹਾ। ਤੇ ਹੁਣ ਮੈਂ ਇਹਨੂੰ ਪਾਣ ਲੱਗੀ ਆ ਵਿੱਚ। ਤੇ ਹੁਣ ਆਪਾਂ ਇਹਦੇ ਉੱਪਰ ਵੀ ਤੇਲ ਲਗਾ ਦੇਣਾ, ਠੀਕ ਹੈ ਜੀ, ਥੋੜਾ ਥੋੜਾ, ਹਲਕਾ ਹਲਕਾ। ਵੈਸੇ ਤੁਸੀਂ ਰਿਫਾਈਨਡ ਆਇਲ ਦੇ ਵਿੱਚ ਬਣਾਓ ਤਾਂ ਜ਼ਿਆਦਾ ਵਧੀਆ, ਮੈਨੂੰ ਮਨਾ ਹੈ ਰਿਫਾਈਨਡ ਆਇਲ, ਤਾਂ ਕਰਕੇ ਮੈਂ ਉਹ ਯੂਜ਼ ਨਹੀਂ ਕੀਤਾ। ਮੈਂ ਸਰੋਂ ਦਾ ਤੇਲ ਹੀ ਯੂਜ਼ ਕਰਦੀ ਪਈ ਹਾਂ। ਹਾਂਜੀ, ਤੇ ਹੁਣ ਇਹਦਾ ਇੱਕ ਪਾਸਾ ਐਨ ਹੋ ਗਿਆ ਵਾ, ਦੇਖੋ ਨਾਲ ਚਿਪਕਿਆ ਵੀ ਨਹੀਂ ਹੈਗਾ। ਕੀ ਹੈ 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 ਲਾਈਏ। ਵਾਹਿਗੁਰੂ ਬਾਬਾ ਜੀ, ਯੈਸ। ਤੇ ਇਹ ਦੇਖੋ ਆਪਣਾ ਚਿੱਲਾ ਬਣ ਕੇ ਰੈਡੀ। ਓ ਸ਼ਿਟ, ਆਪਾਂ ਘਿਓ ਨਹੀਂ ਲਗਾਇਆ ਉਹਦੇ ਪੁੱਠੇ ਪਾਸੇ।
ਮੈਂ ਲਾਸਟ 'ਚ ਦੱਸੂਗਾ, ਲਾਸਟ ਵਾਲੀ ਬਣੂਗੀ ਨਾ, ਫਿਰ ਮੈਂ ਦੱਸੂਗਾ ਵੀਡੀਓ 'ਚ, ਐਸਾ ਨਹੀਂ।
ਹਾਂਜੀ, ਤੇ ਐਨ ਬਣ ਚੁੱਕਿਆ ਵਾ ਆਪਣਾ ਚਿੱਲਾ। ਇਹ ਦੇਖੋ ਕਿੰਨਾ ਯੰਮੀ ਯੰਮੀ ਲੱਗ ਰਿਹਾ ਵਾ।
ਭਾਬੀ ਜੀ, ਤੁਸੀਂ ਮੇਰੀ ਬੇਇੱਜ਼ਤੀ ਕਰੀ ਆ ਉਹ ਵਾਲੀ ਵੀਡੀਓ 'ਚ, ਤੁਹਾਡੀ ਬੇਇੱਜ਼ਤੀ ਹੋਊਗੀ ਲਾਸਟ ਵਾਲੀ 'ਚ, ਟੈਨਸ਼ਨ ਨਾ ਲਓ।
ਬੰਦ ਕਰ ਦਿਆਂ। ਹੁਣ ਇਹ ਉਹਦੀ ਬੈਕ ਸਾਈਡ ਹੈ, ਠੀਕ ਹੈ, ਆਪਣੇ ਚਿੱਲੇ ਦੀ। ਹੁਣ ਮੈਂ ਤੁਹਾਨੂੰ ਇਹਦੀ ਫਰੰਟ ਸਾਈਜ਼ ਦਿਖਾਨੀ ਆ। ਇਹ ਰਹੀ ਫਰੰਟ ਸਾਈਜ਼, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਕੱਢਾਂਗੀ ਪਲੇਟ ਦੇ ਵਿੱਚ। ਚਲੋ ਜੀ, ਤੇ ਹੁਣ ਆ ਜਾਓ, ਆਪਾਂ ਪਹਿਲਾਂ mummy ਨੂੰ ਟੇਸਟ ਕਰਵਾਉਂਦੇ ਆ। ਨਾਲ ਥੋੜੀ ਜਿਹੀ ਸੌਸ ਮੈਂ ਉੱਦਾਂ ਹੀ ਰੱਖਦੀ ਹੈ, ਵੈਸੇ ਆਪਾਂ ਪਾਣੀ ਤੇ ਉਹਦੇ ਵਿੱਚ ਸੀ ਕਟੋਰੀ 'ਚ, ਪਰ ਚੱਲੇਗਾ। ਇਹ ਦੇਖੋ ਕਿੱਦਾਂ ਦਾ ਐਕਸਪ੍ਰੈਸ਼ਨ ਆਂਦਾ mummy ਦਾ।
ਨੰਨਾ ਵੇਖੀ।
ਨੰਨੇ ਵੱਲ ਵੇਖੋ ਪਹਿਲਾਂ।
ਤੂੰ ਬਣਾ ਮੇਰਾ ਹੱਥ ਨਹੀਂ ਬਣਨਾ ਪਿਆ।
ਓਏ ਹੋਏ Nannu
ਬੜਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ।
ਹੈ।
ਏਦਾਂ ਲੱਗਦਾ ਜਿਵੇਂ ਉਹ ਨਹੀਂ ਹੁੰਦਾ ਪੂੜਾ ਬਣਾਉਂਦੇ ਆਪਾਂ।
ये वाला सुपर सुपर चीज आ रहा
ਹਾਂ।
तुम्हारी सेटिंग वही रहेगी।
ਟੇਸਟੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੇਸਟੀ ਬਣਿਆ,
ਹੈ Nannu,
बड़ा इसके अंदर दूसरी में थोड़ा नहीं है।
ਇੱਧਰ ਦੇਖੋ, ਇੱਧਰ ਕਿਵੇਂ ਸਵਾਦ ਲੈ ਲੈ ਖਾ ਰਹੀ ਨੰਨੇ।
ਬੜਾ ਤੇਜ਼ ਏਦਾਂ ਕਰਕੇ ਨੀਚੇ ਤੇ
mummy ਨੇ ਵੈਸੇ ਇੰਨੀ ਤਾਰੀਫ ਕਦੇ ਕੀਤੀ ਨਹੀਂ, ਅੱਜ ਪਹਿਲੀ ਵਾਰ ਕੀਤੀ ਹੈ।
ਬਹੁਤ।
ਮਤਲਬ ਕਰਦੇ ਨੇ ਪਰ ਅੱਜ ਜ਼ਿਆਦਾ ਹੀ ਕਰਤੀ ਹੈ।
ਨਹੀਂ ਨਹੀਂ, ਬੜਾ ਟੇਸਟੀ ਬਣਿਆ, ਬਹੁਤ ਕਰਾਰਾ।
ਤੇ ਆਪਾਂ ਹੋਰ ਬਣਾਉਂਦੇ ਆ। ਇਹ ਚੁੰਨੂ ਹੈ, ਸੋਨੂ ਹੈ, ਠੀਕ ਹੈ, ਤੇ ਬਾਕੀ ਚਿੱਲਰ ਪਾਰਟੀ ਜਿਹੜੀ ਰਹਿੰਦੀ ਹੈ ਉਹਨਾਂ ਨੂੰ ਦਿੰਦੇ ਆ ਜੀ। ਤੇ ਹੁਣ ਇਸ Vlog ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਨਵੇਂ Vlog ਦੇ ਵਿੱਚ। ਤੇ ਇਸ Vlog ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।